ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com.
America ਦੀ ਖਾਸ ਅਪੀਲ। ਅਮਰੀਕਾ ਨੇ ਕਿਹਾ ਹੈ ਕਿ ਉਹ ਚਾਹੁੰਦਾ ਹੈ ਕਿ ਬੰਗਲਾਦੇਸ਼ ਵਿੱਚ ਘੱਟ ਗਿਣਤੀ ਭਾਈਚਾਰਿਆਂ ਦੀ ਸੁਰੱਖਿਆ ਕੀਤੀ ਜਾਵੇ। ਦੇਸ਼ ਵਿੱਚ ਘੱਟ ਗਿਣਤੀ ਭਾਈਚਾਰੇ ਤੋਂ ਆਏ ਹਿੰਦੂ ਆਪਣਾ ਸਭ ਤੋਂ ਵੱਡਾ ਤਿਉਹਾਰ ਦੁਰਗਾ ਪੂਜਾ ਮਨਾ ਰਹੇ ਨੇ। ਅਮਰੀਕਾ ਦਾ ਇਹ ਬਿਆਨ ਤਤਕਾਲੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਅਸਤੀਫੇ ਅਤੇ ਅਗਸਤ 'ਚ ਉਹਨਾਂ ਦੇ ਭਾਰਤ ਜਾਣ ਤੋਂ ਬਾਅਦ ਬੰਗਲਾਦੇਸ਼ 'ਚ ਘੱਟ ਗਿਣਤੀ ਹਿੰਦੂ ਭਾਈਚਾਰੇ ਦੇ ਵਧਦੇ ਹਮਲਿਆਂ ਦੇ ਮੱਦੇਨਜ਼ਰ ਆਇਆ ਹੈ।
ਕਿਉਂਕਿ ਰੂਟੀਨ ਦੀ ਡਾਕ ਦੇ ਵਿੱਚ ਕਈ ਹੋਰ ਵੀ ਐਸੇ ਪਦਾਰਥ ਹੁੰਦੇ ਆ ਜਿਹੜੇ ਗੁਰਬਾਣੀ ਦੇ ਉਹਨਾਂ ਸੈਂਚੀਆਂ ਤੇ ਗੁਟਕਿਆਂ ਦੇ ਨਾਲ ਜਾਂਦੇ ਆ, ਜਿਹਨਾਂ ਮਰਿਆਦਾ ਦਾ ਉਲੰਘਣ ਹੁੰਦਾ। ਤੇ ਅਸੀਂ ਅੱਜ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਇਹ ਜਿਹੜੀਆਂ ਏਜੰਸੀਆਂ ਇਹੋ ਜਿਹੀਆਂ ਜਿਨ੍ਹਾਂ 'ਚ ਪ੍ਰਮੁੱਖ ਤੌਰ ਤੇ ਐਮਾਜ਼ੋਨ ਆ, ਉਹਨਾਂ ਨੂੰ ਸੱਦ ਕੇ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ, ਖਾਸ ਕਰਕੇ ਗੁਰਬਾਣੀ ਦੇ ਨਾਲ ਸੰਬੰਧਿਤ ਕੋਈ ਗੁਟਕਾ ਸਾਹਿਬਾਨ ਜਾਂ ਸੈਂਚੀਆਂ, ਉਹ ਤੁਰੰਤ ਉਹ ਸਾਰੇ ਬੰਦ ਕਰਨ। ਦੂਜਾ, ਕਿਉਂਕਿ ਮੈਂ ਕਹਿ ਸਕਦਾ ਮਾਤਾ ਗੁਜਰ ਕੌਰ ਜੀ, ਸਿੱਖ ਪੰਥ ਦੀ ਮਾਤਾ ਜੀ, ਉਹਨਾਂ ਦਾ ਬਾਈ ਨਵੰਬਰ ਵੀਹ ਸੌ ਚੌਵੀ ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਉਹ ਦਿਹਾੜਾ ਮਨਾਉਣ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਗੁਰਦੁਆਰਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ, ਜਿਹਦਾ ਮੁੱਖ ਸਮਾਗਮ ਗੁਰਦੁਆਰਾ ਗੰਗਸਰ ਵਿਖੇ ਕਰਤਾਰਪੁਰ ਵਿਖੇ ਹੋਊਗਾ। ਉਹਦੀ ਰੂਪਰੇਖਾ ਜਿਹੜੀ ਉਹ ਸਾਰੀ ਲੀਕ ਲਈ ਜਾਊਗੀ, ਜਿਹਦੇ ਵਿੱਚ ਇੱਕ ਵੱਡਾ ਰਾਤ ਦਾ ਕੀਰਤਨ ਦਰਬਾਰ ਤੇ ਦੂਸਰੇ ਦਿਨ ਗੁਰਮਤਿ ਦੇ ਜਿਹੜੇ ਉਹ ਵੱਡੇ ਸਮਾਗਮ ਉੱਥੇ ਚੱਲੇ ਜਾਣਗੇ। ਇੱਕ ਦੋ ਮੁੱਦੇ ਜਿਹੜੇ ਬਹੁਤ ਅਹਿਮ ਆ ਤੇ ਖਾਲਸਾ ਪੰਥ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਿਰਪਾਉ ਦੀ ਇੱਕ ਮਰਿਆਦਾ ਆ। ਅੱਜ ਮੈਂ ਦੇਖਦਾ ਇਹ ਮਰਿਆਦਾ ਬਹੁਤ ਪੱਧਰ ਵੱਡੇ ਪੱਧਰ ਤੇ ਜਿਹੜਾ ਇਹਦਾ ਉਲੰਘਣ ਹੋ ਰਿਹਾ। ਅੱਜ ਕਈ ਵਾਰੀ ਇਹੋ ਜਿਹੇ ਹਾਲਾਤਾਂ ਵਿੱਚੋਂ ਲੰਘ ਰਹੇ ਆ ਕਿ ਹਰ ਇੱਕ ਬੰਦਾ ਜਿਹੜਾ ਆ ਉਹਨੂੰ ਅਬਲਾਈਜ ਕਰਨ ਲਈ ਲਈ ਇਹ ਸਿਰਪਾਉ ਉਹਦੇ ਗਲ 'ਚ ਪਾ ਦਿੰਦਾ, ਜਿਹੜੀ ਕਿ ਗੁਰਮਤਿ ਦੀ ਘੋਰ ਉਲੰਘਣਾ ਵੀ ਆ ਤੇ ਨਾਲ ਦੀ ਨਾਲ।
ਆਪਾਂ ਪਿਛਲੇ ਦਸ ਤੋਂ ਬਾਰਾਂ ਸਾਲ ਤੋਂ ਜਿਹੜੀ ਰਾਮਲੀਲਾ ਕਰਦੇ ਪਏ ਆ। ਦਿੱਕਤਾਂ ਦੀ ਅਗਰ ਗੱਲ ਕਰੀਏ ਤੇ ਅ, ਹੁਣ ਦੇ ਟਾਈਮ 'ਚ ਔਰ ਪਿਛਲੇ ਟਾਈਮ ਦੇ ਅਕੋਰਡਿੰਗ ਸਾਨੂੰ ਸਿਰਫ ਜਿੱਦਾਂ ਰਾਵਣ ਬਣਾਉਣ ਦੇ ਵਿੱਚ ਜਾਂ ਰਾਵਣ ਲਗਵਾਉਣ ਦੇ ਵਿੱਚ ਇਹਦੀ ਮਹਿੰਗਾਈ ਦਾ ਬੜਾ ਚੱਕਰ ਪਿਆ ਕਿ ਪਹਿਲਾਂ ਜਿਹੜਾ ਬਜਟ ਸੀਗਾ, ਉਹ ਸਾਡਾ ਥੋੜੇ ਬਜਟ ਦੇ ਵਿੱਚ ਕਾਫੀ ਕੁਝ ਜਿਹੜਾ ਅਸੀਂ ਕਰ ਸਕਦੇ ਸੀ, ਪਰ ਹੁਣ ਦੇ ਅਗਰ ਬਜਟ ਦੇ ਹਿਸਾਬ ਨਾਲ ਚੱਲੀਏ ਤੇ ਆਪਾਂ ਅਗਰ ਅੱਜ ਦੇ ਟਾਈਮ 'ਚ ਰਾਵਣ ਵੀ ਬਣਵਾਉਣ ਜਾਂਦੇ ਆ ਤੇ ਸਾਡਾ ਦਸ ਬਾਰਾਂ ਫੁੱਟ ਦਾ ਰਾਵਣ ਹੀ ਜਿਹੜਾ ਉਹ ਪੰਜ ਹਜ਼ਾਰ ਦੇ ਕਰੀਬ, ਛੇ ਹਜ਼ਾਰ ਦੇ ਕਰੀਬ ਬਣਦਾ ਹੈ, ਜਿਹੜਾ ਕਿ ਆਪਾਂ ਪਹਿਲੇ ਇਹੀ ਅਮਾਉਂਟ ਦੇ ਵਿੱਚ ਵੀਹ ਬਾਈ ਫੁੱਟ ਤੱਕ ਇਹ ਬਣਵਾ ਲੈਂਦੇ ਸੀਗੇ। ਤੇ ਇਸ ਤੋਂ ਇਲਾਵਾ ਅ, ਜਿਵੇਂ ਜਿੱਥੇ ਆਪਣਾ ਸਟੇਜ ਤੇ ਕਰੀਦਾ, ਉਸ ਉਸ ਸਟੇਜ ਤੇ ਵੀ ਜੋ ਪ੍ਰੋਗਰਾਮ ਕਰ ਰਹੇ ਆ, ਉਹਦੇ ਵਿੱਚ ਜੋ ਯੂਨੀਫਾਰਮਸ ਆ ਰਹੀਆਂ, ਜੋ ਪਾਰਟਿਸਿਪੇਟ ਕਰ ਰਹੇ ਆ, ਉਹਨਾਂ ਲਈ ਜੋ ਹਥਿਆਰ ਵਗੈਰਾ ਜਾਂ ਜੋ ਵੀ ਡਮੀਜ਼ ਵਗੈਰਾ ਆ ਰਹੀਆਂ, ਉਹ ਸਾਰੀਆਂ ਇਸ ਟਾਈਮ ਤੇ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ।
ਕੋਈ ਸਮਾਂ ਸੀ ਜਦੋਂ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲਿਆਂ ਦੀ ਉਚਾਈ ਚਾਲੀ ਤੋਂ ਪੰਜਾਹ ਫੁੱਟ ਹੁੰਦੀ ਸੀ, ਪਰ ਹੁਣ ਇਹ ਪੁਤਲੇ ਦਸ ਤੋਂ ਲੈ ਕੇ ਬਾਰਾਂ ਫੁੱਟ ਦੇ ਹੀ ਰਹਿ ਗਏ ਨੇ। ਕਾਰੀਗਰਾਂ ਦਾ ਕਹਿਣਾ ਹੈ ਕਿ ਬੁੱਤ ਬਣਾਉਣ ਵਿੱਚ ਵਰਤੇ ਜਾਣ ਵਾਲੇ ਸਮਾਨ ਦੀਆਂ ਕੀਮਤਾਂ ਕਈ ਗੁਣਾ ਵੱਧ ਗਈਆਂ ਨੇ, ਪਰ ਪੁਤਲੇ ਖਰੀਦਣ ਵਾਲੇ ਗਾਹਕ ਪੁਤਲਿਆਂ ਦੀ ਕੀਮਤ ਓਨੀ ਹੀ ਦਿੰਦੇ ਨੇ ਜਿੰਨੀ ਅੱਜ ਤੋਂ ਪੰਜ ਸਾਲ ਪਹਿਲਾਂ ਸੀ।
ਭਾਈ, ਮਹਿੰਗਾਈ ਬੜੀ ਹੈ ਤੇ ਖਰਚਾ ਬੜਾ ਹੈਗਾ ਤੇ ਗਾਹਕ ਪੈਸੇ ਨਹੀਂ ਭਰਦਾ। ਬਸ ਚਾਰ ਹਜ਼ਾਰ ਦੇ ਥੱਲੇ ਕੋਈ ਗਾਹਕ ਪੈਸੇ ਨਹੀਂ ਭਰਦਾ। ਇਹ ਕੰਮ ਮੰਦੇ ਦਿਨ ਹੈਗੇ ਆ, ਚਲੋ ਰੋਟੀ ਦਾ ਖਰਚਾ ਚੱਲੇ, ਚਲੋ ਮਾੜਾ ਮਾੜਾ ਚੱਲੇਗਾ, ਬੰਦੇ ਲੱਗੇ ਹੋਏ ਆ, ਇਹਨਾਂ ਨੂੰ ਦਿਹਾੜੀ ਦੇਣੀ ਹੈ। ਇਹ ਕੰਮ ਤੇ ਬੜਾ ਹੈਗਾ ਜੀ, ਪੈਸੇ ਨਹੀਂ ਭਰਦੇ। ਚਾਰ ਹਜ਼ਾਰ ਥੱਲੇ ਹੈ ਕੋਈ ਗਾਹਕ ਨਹੀਂ ਹੈਗਾ। ਪਠਾਨਕੋਟ ਦਾ ਰਾਮਪੁਰਾ ਮਹੱਲਾ ਹੈਗਾ, ਇਹ ਬਹੁਤ ਅਸੀਂ ਘੱਟ ਘੱਟ ਦਸ ਹਜ਼ਾਰ ਦੇ ਵੇਚਦੇ ਜੀ।
ਅੱਜ ਰਾਜਪੁਰਾ ਵਿੱਚ ਹਰਿਆਣੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿੱਤਣ ਦੀ ਖੁਸ਼ੀ ਮਨਾਈ ਜਾ ਰਹੀ ਹੈ। ਵਰਕਰਾਂ ਵੱਲੋਂ ਲੱਡੂ ਵੰਡ ਕੇ ਢੋਲ ਧਮਾਕੇ ਨਾਲ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ। ਮੰਡਲ ਪ੍ਰਧਾਨ ਚੰਦਰ ਸ਼ੇਖਰ ਚੌਧਰੀ, ਰਾਜਪੁਰਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਅਗਵਾਈ ਵਿੱਚ ਪ੍ਰੋਗਰਾਮ ਵਧੀਆ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਖੁਸ਼ੀ ਦੇ ਮੰਜ਼ਰ ਦੀਆਂ ਕੁਝ ਖਾਸ ਤਸਵੀਰਾਂ।
बात है, आज सारे बीजेपी के कार्यकर्ता राजपुरा के यहाँ एकत्र हुए हैं तो बहुत यहाँ उत्साह के साथ यहाँ पे लड्डू बांट रहे हैं, भंगड़े पा रहे हैं, तो बड़ी खुशी की बात है। हाले हरियाणा जीता है, अगली बार पंजाबी की बारी है।
ਜਿਹੜਾ ਕਿਸਾਨਾਂ ਦਾ ਵੀ ਵਿਰੋਧ ਉੱਥੇ ਰਿਹਾ, ਉਹਦਾ ਅਸਰ ਜਿਹੜਾ ਉੱਥੇ ਹਰਿਆਣੇ 'ਚ ਨਹੀਂ ਦੇਖਣ ਨੂੰ ਮਿਲਿਆ, ਇਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
देखो, जो किसान है, किसानों ने पूरा समर्थन बीजेपी को दिया है। अ, किसानों ने पूरी प्रॉपर वोटा पाई है। जो किसानों के गढ़ थे, वहाँ पे भी बीजेपी जीत के आई।
ਪ੍ਰੇਮੀ ਜੀ, ਕਾਂਗਰਸ ਨੇ ਕੋਈ ਕਸਰ ਨਹੀਂ ਛੱਡੀ।
ਜਾਟ ਬਰਾਦਰੀ ਨੂੰ ਅਲੱਗ ਕਰਨ ਦੀ, ਕਿਸਾਨਾਂ ਨੂੰ ਅਲੱਗ ਕਰਨ ਦੀ, ਅਲਪਸੰਖਿਅਕ ਨੂੰ ਅਲੱਗ ਕਰਨ ਦੀ ਔਰ ਜਿਹੜੇ ਦਲਿਤ ਲੋਕ ਹੈ ਉਹਨਾਂ ਨੂੰ ਅਲੱਗ ਕਰਨ ਦੀ ਬੜਾ ਰੌਲਾ ਰੱਪਾ ਪਾਇਆ। ਦਲਿਤ ਵੀ ਸਾਡੇ ਨਾਲ ਹੈ, ਜਾਟ ਵੀ ਸਾਡੇ ਨਾਲ ਹੈ, ਕਿਸਾਨ ਵੀ ਸਾਡੇ ਨਾਲ ਹੈ, ਅਲਪਸੰਖਿਅਕ ਵੀ ਸਾਡੇ ਨਾਲ ਹੈ, ਪਰ ਸਾਰੇ ਦੇ ਸਾਰੇ ਇਲਾਕਿਆਂ 'ਚੋਂ ਭਾਰਤੀ ਜਨਤਾ ਪਾਰਟੀ ਜਿੱਤ ਹੋਈ ਹੈ। ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
किसानों ने सपोर्ट करा है।
ਜਲ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।